ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਵੱਧਦੀ ਜਾ ਰਹੀ ਹੈ। ਸ਼ਹਿਰ ਦੀ ਕੋਈ ਵੀ ਸੜਕ ਐਸੀ ਨਹੀਂ ਜਿੱਥੇ ਤੁਹਾਨੂੰ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ। ਇਹ ਅਵਾਰਾ ਪਸ਼ੂ ਕਈ ਵਾਰ ਸੜਕੀ ਹਾਦਸਿਆਂ ਦਾ ਕਾਰਨ ਵੀ ਬਣਦੇ ਹਨ ਅਤੇ ਖੁਦ ਵੀ ਜ਼ਖਮੀ ਹੋ ਜਾਂਦੇ ਹਨ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਉਹਨਾਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ, ਤਾਂ ਜੋ ਇਨਸਾਨੀ ਜਾਨਾਂ ਨੂੰ ਬਚਾਇਆ ਜਾ ਸਕੇ।
ਜਿਹੜੀਆਂ ਅਵਾਰਾ ਗਊਆਂ ਨੇ, ਉਹਨਾਂ ਨੂੰ ਆਪਣੀ ਸਹੀ ਟਿਕਾਣੇ 'ਤੇ ਪਹੁੰਚਾਇਆ ਜਾਵੇ। ਮੈਂ ਕਾਰਪੋਰੇਸ਼ਨ ਨੂੰ ਅਪੀਲ ਕਰਦਾ ਕਿ ਪਲੀਜ਼ ਉਹਨਾਂ ਨੂੰ, ਉਹ ਵੀ ਇੱਕ ਆਪਾਂ ਮਾਂ ਦੇ ਰੂਪ 'ਚ ਦੇਖਦੇ ਹਾਂ ਗਊ ਨੂੰ, ਅਤੇ ਉਹਨੂੰ ਪਲੀਜ਼ ਆਪਣੇ ਜਿਹੜੇ ਸ਼ੈਲਟਰ ਨੇ ਉਹਨਾਂ ਦੇ ਜਿਹੜੇ, ਉਹਨਾਂ ਉੱਥੇ ਪਹੁੰਚਾਇਆ ਜਾਵੇ ਅਤੇ ਉਹਨਾਂ ਦਾ ਟਰੀਟਮੈਂਟ ਕੀਤਾ ਜਾਵੇ। ਕਦੀ ਨਾ ਕਦੀ ਕੋਈ ਨਾ ਕੋਈ ਐਕਸੀਡੈਂਟ ਹੋ ਜਾਂਦਾ ਵਾ ਰੋਡ 'ਤੇ ਜਦੋਂ ਤੁਰਦੀਆਂ ਨੇ ਗਾਵਾਂ। ਇਹ ਸਰ, ਸਮਾਰਟ ਸਿਟੀ ਦੇ ਪੈਸੇ, ਇਹ ਤਾਂ ਆਪਣਾ ਸਰਕਾਰੀ ਸੰਸਥਾਵਾਂ ਨੂੰ ਦੇਖਣਾ ਚਾਹੀਦਾ ਕਿੱਥੇ ਗਏ ਆ ਜੀ ਸਮਾਰਟ ਸਿਟੀ ਦੇ ਪੈਸੇ।
ਸ਼ਹਿਰ ਦੇ ਹਾਲਾਤ ਤੁਸੀਂ ਇਹ ਸਮਝ ਲਓ ਐਡੇ ਬੁਰੇ ਨੇ ਕਿ ਲੋਹਗੜ੍ਹ ਤੋਂ ਤੁਸੀਂ ਇਸਲਾਮਾਬਾਦ ਵੱਲ ਜਾਣਾ ਹੋਵੇ, ਸ਼ਹਿਰ 'ਚ ਹਾਲ ਗੇਟ ਤੋਂ ਖਜ਼ਾਨੇ ਗੇਟ ਤੱਕ ਆਉਣਾ ਹੋਏ, ਇੰਨੀਆਂ ਗਾਵਾਂ, ਪਸ਼ੂ ਧਨ ਇੰਨਾ ਜ਼ਿਆਦਾ ਸੜਕਾਂ 'ਤੇ ਹੈ, ਜਿਹਦਾ ਕਿ ਸਰਕਾਰ ਕਰੋੜਾਂ ਰੁਪਈਏ ਟੈਕਸ ਕੱਟਦੀ ਹੈ, ਜਿਹੜਾ ਕਿ ਇੱਕ ਵੀ ਪੈਸਾ ਪਸ਼ੂ ਧਨ 'ਤੇ ਨਹੀਂ ਲਾਇਆ ਜਾ ਰਿਹਾ। ਆਪ ਸਰਕਾਰ ਉਸ ਪੈਸੇ ਨੂੰ ਐਡਾਂ 'ਤੇ ਲਾ ਰਹੀ ਹੈ, ਆਪਣੇ ਬੰਦੇ ਖੁਸ਼ ਕਰਨ 'ਤੇ ਲਾ ਰਹੀ ਹੈ, ਆਪਣੇ ਚੇਅਰਮੈਨ ਬਣਾਉਣ 'ਤੇ ਲਾ ਰਹੀ ਹੈ, ਲੇਕਿਨ ਪਸ਼ੂ ਧਨ ਵੱਲ ਉਹਨਾਂ ਦਾ ਇੱਕ ਪੈਸਾ ਵੀ ਧਿਆਨ ਨਹੀਂ। ਇੰਨੇ ਐਕਸੀਡੈਂਟ ਹੋ ਰਹੇ ਹੈ, ਇੰਨਾ ਬੁਰਾ ਹਾਲ ਹੈ। ਤੁਸੀਂ ਸ਼ਾਮ ਨੂੰ ਇੱਕ ਚੱਕਰ ਲਗਾ ਕੇ ਦੇਖੋ, ਸੀਤਲਾ ਮੰਦਰ ਜਿਹੜਾ ਲੋਹਗੜ੍ਹ ਵੱਲੋਂ ਹੈ, ਇੰਨਾ ਬੁਰਾ ਹਾਲ ਹੈ ਕਿ ਗੱਡੀਆਂ ਵੱਜ ਰਹੀਆਂ, ਪਸ਼ੂ ਧਨ 'ਤੇ ਸੱਟਾਂ ਲੱਗ ਰਹੀਆਂ ਔਰ ਲੋਕ ਆਪਸ 'ਚ ਲੜ ਰਹੇ ਨੇ, ਪਰ ਸਰਕਾਰ ਸੁੱਤੀ ਹੈ। ਔਰ ਮੇਰਾ ਬੇਨਤੀ ਹੈ ਕਿ ਇਹ ਜਨਤਾ ਤੱਕ ਇਹ ਆਵਾਜ਼ ਪਹੁੰਚਣੀ ਚਾਹੀਦੀ ਹੈ।
ਸਿਰਫ ਇੱਕ ਕਾਗਜ਼ ਦੇ ਟੁਕੜੇ ਤੇ ਸਮਾਰਟ ਸਿਟੀ ਲਿਖ ਦੇਣ ਦੇ ਨਾਲ ਸ਼ਹਿਰ ਸਮਾਰਟ ਸਿਟੀ ਨਹੀਂ ਬਣ ਜਾਂਦਾ। ਜੇਕਰ ਜਾਣਨਾ ਹੈ ਕਿ ਸਮਾਰਟ ਸਿਟੀ ਕੀ ਹੁੰਦੀ ਹੈ, ਤਾਂ ਇੰਦੌਰ ਵਾਲਿਆਂ ਨੂੰ ਪੁੱਛੋ। ਅੰਮ੍ਰਿਤਸਰ ਦੇ ਜੋ ਇਸ ਵੇਲੇ ਹਾਲਾਤ ਨੇ, ਜਗ੍ਹਾ ਜਗ੍ਹਾ ਤੇ ਅਵਾਰਾ ਪਸ਼ੂ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ, ਟੁੱਟੀਆਂ ਸੜਕਾਂ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਇੱਕ ਵਾਰ ਅਫਸਰਸ਼ਾਹੀ ਸੜਕਾਂ ਤੇ ਆ ਕੇ ਦੇਖੇ ਤਾਂ ਉਹਨਾਂ ਦਾ ਵਹਿਮ ਨਿਕਲ ਜਾਏਗਾ ਕਿ ਇਹ ਵਾਕਈ ਸਮਾਰਟ ਸਿਟੀ ਹੈ ਜਾਂ ਫਿਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਸੰਬੰਧਿਤ ਵਿਭਾਗ, ਨਗਰ ਨਿਗਮ ਇਸ ਵੱਲ ਧਿਆਨ ਦੇਵੇ ਤੇ ਜਿਹੜੇ ਅਵਾਰਾ ਪਸ਼ੂ ਨੇ, ਸੜਕਾਂ ਤੇ ਘੁੰਮ ਰਹੇ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।